ਹਾਂਜੀ ਸਤਿ ਸ੍ਰੀ ਅਕਾਲ ਜੀ ਕਿਵੇਂ ਜੀ ਸਾਰੇ ਉਮੀਦਵਾਰਦਿਆਂ ਸਾਰੇ ਠੀਕ ਠਾਕ ਹੋਗੇ ਜਿਵੇਂ ਕਿ ਆਪਾਂ ਸਭ ਨੂੰ ਪਤਾ ਬੀਤੇ ਦਿਨੀ ਭਾਈ ਅਮਰਪਾਲ ਸਿੰਘ ਅਤੇ ਬਾਬਾ ਜੋਨੀ ਦੀ ਇੱਕ ਆਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਉਸ ਤੇ ਚਲਦਿਆਂ ਭਾਈ ਅਮਰਪਾਲ ਸਿੰਘ ਮੈਰੋ ਨੇ ਰਾਤ ਨੂੰ ਲਾਈਵ ਆ ਕੇ ਦੱਸੀ ਉਸ ਆਡੀਓ ਦੀ ਸਾਰੀ ਸਚਾਈ ਕੀ ਕਿਹਾ ਭਾਈ ਅਮਰਪਾਲ ਸਿੰਘ ਮੈਰੋ ਨੇ ਲਾਈਵ ਆ ਕੇ ਦਿਖਾਉਣਾ ਤੁਹਾਨੂੰ ਵੀਡੀਓ ਵੀ ਵੀਡੀਓ ਸ਼ੁਰੂ ਕਰਨਾ ਪਹਿਲਾਂ ਸਾਰਿਆਂ ਅਗੇ ਛੋਡੀ ਰਿਕਵੈਸਟ ਹੈ ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਦੇ ਨਵੇਂ ਆਏ ਨੇ ਵੀਡੀਓ ਦੇ ਥੱਲੇ ਬਣੇ ਬਲੈਕ ਰੰਗ ਦੇ ਸਬਸਕ੍ਰਾਈਬ ਬਟਨ ਦੇ ਕਲਿੱਕ ਕਰਕੇ ਜ਼ਰੂਰ ਜਾਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ ਬਾਕੀ ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਜਾਓ ਨਾਲ ਸਾਨੂੰ ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਵਿੱਚ ਦੇ ਕੇ ਜ਼ਰੂਰ ਜਾਓ ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ ਬਾਕੀ ਤੁਸੀਂ ਇਸ ਪੂਰੇ ਮਸਲੇ ਬਾਰੇ ਕੀ ਸੋਚਦੇ ਹੋ ਸਾਨੂੰ ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਵਿੱਚ ਦੇ ਕੇ ਜ਼ਰੂਰ ਜਾਓ ਬਾਕੀ ਇਦਾਂ ਨਹੀਂ ਹੋਰ ਨਵੀਆਂ ਅਪਡੇਟ ਦੇਖਣ ਦੇ ਲਈ ਸਾਡੇ ਇਸ ਚੈਨਲ ਦੇ ਨਾਲ ਜੁੜੇ ਰਹੋ ਬਾਕੀ ਤਾਂ ਡਬਾ ਬਹੁਤਾ ਸਮਾਂ ਨਾਲ ਲੈਂਦੇ ਹੋ ਇਹ ਚਲਕ ਮਰਾਉਂਦੇ ਆ ਤੁਹਾਨੂੰ ਭਾਈ ਅਮਰਪਾਲ ਸਿੰਘ ਮੈਰੋਂ ਦੀ ਅੱਜ ਦੀ ਇਸ ਵੀਡੀਓ ਕੀ ਕਿਹਾ ਭਾਈ ਅਮਰਪਾਲ ਸਿੰਘ ਮੈਰੋਂ ਨੇ ਆਪਣੀ ਅੱਜ ਦੀ ਇਸ ਵੀਡੀਓ ਤੇ ਆਓ ਚਲਕ ਮਾਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਸਕਰ ਦਾ ਸਭ ਚੜ੍ਹਦੀ ਕਲਾ ਚ ਹੋਵੋਗੇ ਭਾਵੇਂ ਚੜ੍ਹਦੀ ਕਲਾ ਦੇ ਵਿੱਚ ਹੀ ਹਾਂ ਤੇ ਮੈਂ ਇੱਕ ਆਡੀਓ ਸ਼ੇਅਰ ਕਰਨਾ ਚਾਹੁੰਦਾ ਤੁਹਾਡੇ ਸਾਰੇ ਸੰਗਤ ਦੇ ਨਾਲ ਉਹ ਆਡੀਓ ਮੇਰੀ ਤੇ ਬਾਬੇ ਜੋਨੀ ਦੀ ਦੋਨਾਂ ਦੀ ਆ ਤੇ ਬਾਬੇ ਜੋਨੀ ਦਾ ਮੈਨੂੰ ਫੋਨ ਆਇਆ ਸੀ ਤੇ ਮੈਂ ਇਹ ਰਿਕਾਰਡ ਕੀਤਾ ਹੋਇਆ ਇਹਨਾਂ ਨੂੰ ਕਹਿੰਦੇ ਨੂੰ ਵੀ ਮੈਂ ਹੁਣ ਕੱਲ ਵੀ ਪਰਸੋਂ ਵੀ ਇਹਨਾਂ ਨੂੰ ਕਹਿ ਆ ਸੀ 24 ਘੰਟੇ ਦਿੱਤੇ ਵੀ ਬਾਬਾ ਜੋਨੀ ਤੇਰੇ ਨਾਲ ਕੋਈ ਰੌਲਾ ਨਹੀਂ ਹੈ ਸਿਰਫ ਇੰਨਾ ਹੀ ਦੱਸ ਦੇ ਤੂੰ ਉਸ ਬੰਦੇ ਨੂੰ ਨਾਲ ਕੋ ਜੀਨੇ ਇਹ ਕਰਤੂਤ ਕੀਤੀ ਆ ਕਿਉਂ ਕੀਤੀ ਆ ਕਿਹਦੇ ਕਹਿਣ ਤੇ ਕੀਤੀ ਆ ਤੇ ਰਿਕਾਰਡਿੰਗ ਕਰਕੇ ਭੇਜੀ ਕਿਨੂੰ ਆ ਇਹ ਚੱਕਰ ਨਹੀਂ ਸੰਗਤ ਜੀ ਮੈਂ ਕਾਡਿਓ ਪਾਉਣਾ ਤੁਸੀਂ ਸੁਣ ਲਿਓ ਤੇ ਮੀਡੀਆ ਵਾਲੇ ਵੀਰਾਂ ਨੂੰ ਤੇ ਦੂਜਿਆਂ ਨੂੰ ਵੀ ਸਾਰਿਆਂ ਸਾਰੀ ਸੰਗਤ ਨੂੰ ਮੈਂ ਬੇਨਤੀ ਕਰਨੀ ਚਾਹੁੰਨਾ ਵੀ ਇਹ ਆਡੀਓ ਅਸਲੀ ਆ ਸੱਚੀ ਆ ਤੇ ਇਸ ਆਡੀਓ ਦੇ ਵਿੱਚ ਜਿਹੜੀ ਗੱਲਬਾਤ ਹੋ ਰਹੀ ਆ ਤੁਸੀਂ ਐ ਆ ਸੁਣ ਲਓ ਹੈਲੋ ਉਹ ਜਸਾ ਸੋਹਣ ਜੀ ਫਤਿਹ ਬਾਦ ਖੜ ਸਾਹਿਬ ਵੈਕਰ ਚ ਕੀ ਫਤਿਹ ਜੀ ਹਾਂਜੀ ਬਾਬੇ ਲੱਖੇ ਦਾ ਫੋਨ ਆਇਆ ਸੀ ਹਾਂਜੀ ਓਹੀ ਗੱਲ ਹੁਣ ਉਹਨਾਂ ਨੂੰ ਆਇਆ ਵੀ ਪੁੱਛੋ ਕੀ ਗੱਲ ਕਹਿੰਦਾ ਮੈਰੋਂ ਹਾਂਜੀ ਕੀ ਕਰ ਤੋਂ ਬਾਬਾ ਨਾਨ ਸਿੰਘ ਜੀ ਦੀ ਘਰ ਦੀ ਬਦਨਾਮੀ ਹੋਊਗੀ ਨਹੀਂ ਬਾਬਾ ਨਾਨ ਸਿੰਘ ਜੀ ਦੀ ਘਰ ਦੀ ਬਦਨਾਮੀ ਮੈਂ ਨਹੀਂ ਕਰ ਰਿਹਾ ਜੀ ਹਾਂ ਉਹ ਇਹਨਾਂ ਨੇ ਕੀਤੀ ਆ ਉਹ ਇਹਨਾਂ ਨੇ ਤਾਂ ਜਿਹੜੀਆਂ ਖਸਤੂਤਾ ਦਿੱਤੀਆਂ ਕੀਤੀਆਂ ਆ ਉਹ ਤਾਂ ਆਪਾਂ ਤੁਹਾਡੇ ਨਾਲ ਸਹਿਮਤ ਆਂ ਹਾਂਜੀ ਹੋਣੇ ਦਾ ਕੋਈ ਹੱਲ ਨਹੀਂ ਹੈ ਮੈਂ ਇਹ ਤਾਂ ਇਸ ਟਾਈਮ ਕਰਦਾ ਕਹਿੰਦਾ ਵੀ ਗੱਲ ਕਰਕੇ ਦੇਖੋ ਕੀ ਕਹਿੰਦੇ ਐ ਮੇਰੋ ਵੀ ਗੱਲ ਤਾਂ ਕਰੋ ਨਾਲ ਜੀ ਇਹ ਕਿਸੇ ਵੀ ਗੱਲਬਾਤ ਨੂੰ ਲੈ ਕੇ ਮੈਂ ਇਸ ਗੱਲ ਤੇ ਕਿਸੇ ਤੇ ਵੀ ਸੁਝੌਤਾ ਨਹੀਂ ਕਰਨਾ ਨਾ ਆਪਾਂ ਬੈਠ ਗਏ ਨਾ ਕੋਈ ਗੱਲਬਾਤ ਕਰੀਏ ਨਾ ਸੁਣੀਏ ਨਾ ਅਖਗੇ ਤੇ ਮੈਨੂੰ ਲੱਗਦਾ ਕੋਈ ਕੋਈ ਸਮਝੌਤਾ ਨਹੀਂ ਕਰ ਰਿਹਾ ਨਹੀਂ ਨਹੀਂ ਬਾਬਾ ਜੀ ਕਿਸੇ ਗੱਲ ਨੂੰ ਉਹਨਾਂ ਨੂੰ ਸਿੱਧੀ ਗੱਲ ਕਹਿ ਦੋ ਵੀ ਉਹ ਕਹਿੰਦਾ ਵੀ ਜਦੋਂ ਮਹਿਰੋ ਵਾਲੇ ਦੇ ਸਾਹ ਮੁੱਕਣਗੇ ਤੁਸੀਂ ਇਹ ਮਰ ਜੂਗਾ ਬੰਦਾ ਤੇ ਇਹ ਹੋ ਸਕਦਾ ਵੀ ਗੱਲ ਰੁਕ ਜੇ ਇਦੋਂ ਥੱਲੇ ਮੈਂ ਕੋਈ ਗੱਲ ਨਹੀਂ ਕਰ ਸਕਦਾ ਹੁਣ ਆਡੀਓ ਤੁਸੀਂ ਸਾਰੀ ਸੋਣੀ ਲਈ ਆ ਕੋਈ ਬਹੁਤ ਹੀ ਵੱਡੀ ਆਡੀਓ ਨਹੀਂ ਹੈ ਹਾਲਾਂਕਿ ਇਹ ਇੱਕ ਨਹੀਂ ਹੈ ਬਥੇਰੀਆਂ ਸਾਡੇ ਕੋਲੇ ਗੱਲਾਂ ਬਾਤਾਂ ਹੈਗੀਆਂ ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਹਜੇ ਮੁੱਦਾ ਬਾਬੇ ਲੱਖੇ ਦਾ ਹੀ ਚੱਲਦਾ ਤੇ ਇਹ মিডিਆ ਦਾ ਸਵਾਲ ਆ ਜਿਹੜਾ ਜਿਵੇਂ ਤੁਸੀਂ ਪਹਿਲਾਂ ਇਹਨਾਂ ਦੀਆਂ ਇੰਟਰਵਿਊਆਂ ਜੀਆਂ ਕਰਦੇ ਸੀ ਨਾ ਜੋਨੀ ਅਰਗਿਆ ਦੀਆਂ ਕਦੇ ਹੋਰ ਦੀ ਕਰ ਲਈ ਕਿਸੇ ਦੀ ਵੀ ਆਹ ਕੀ ਹੋ ਗਿਆ ਹੁਣ ਬੇਨਤੀ ਆ ਵੀ ਇਹਦੀ ਇੰਟਰਵਿਊ ਕਰਿਓ ਸਵਾਲ ਸਾਨੂੰ ਮੈਂ ਦੱਸ ਦਿੰਨਾ ਸਵਾਲ ਇਹ ਆ ਵੀ ਅਮਰਤਪਾਲ ਸਿੰਘ ਮੈਰੋ ਨੂੰ ਫੋਨ ਕਿਉਂ ਲਾਇਆ ਅਮਰਤਪਾਲ ਸਿੰਘ ਮੈਰੋ ਨੂੰ ਕਿਉਂ ਕਿਹਾ ਬਾਬੇ ਲੱਖੇ ਦਾ ਫੋਨ ਆਇਆ ਤੇ ਉਹ ਕਹਿੰਦੇ ਵੀ ਆਪਾਂ ਇਹ ਕੰਮ ਨਾ ਕਰਗੇ ਤੇ ਵੀ ਨਵੇੜਨਾ ਦੱਸੋ ਕਿੰਦੇ ਆ ਨਵੇੜਨਾ ਕੀ ਹੁੰਦਾ ਗੁਰੂ ਘਰਾਂ ਦੇ ਵਿੱਚ ਬੱਚਿਆਂ ਦੇ ਬਲਾਤਕਾਰ ਹੋ ਗਏ ਬੱਚੀਆਂ ਦੇ ਬਲਾਤਕਾਰ ਹੋ ਗਏ ਉਹ ਉਹ ਸੰਗਤ ਨੂੰ ਨਾ ਦੱਸਗੇ ਤੇ ਆਪਾਂ ਬਹਿ ਕੇ ਨਵੇੜ ਲੀਏ ਨਵੇੜਨਾ ਕੀ ਹੁੰਦਾ ਬਾਬਾ ਜੋਨੀ ਬਾਬੇ ਲੱਖੇ ਨੂੰ ਪੁੱਛੋ ਮੜਾ ਨਵੇੜਨਾ ਕੀ ਹੁੰਦਾ ਕਿਵੇਂ ਨਵੇੜਨਾ ਦਾ ਤੁਹਾਨੂੰ ਇਹਨਾਂ ਨੂੰ ਪੁੱਛੋ ਵੀ ਅਮਰਤਪਾਲ ਸਿੰਘ ਮੈਰੋ ਨੂੰ ਫੋਨ ਕਿਉਂ ਲਾਇਆ ਸੀ ਕੀ ਨਵੇੜਨਾ ਸੀ ਬਾਬੇ ਲੱਖੇ ਨੇ ਤੁਹਾਨੂੰ ਕੀ ਗੱਲਬਾਤ ਆਖੀ ਸੀ ਫਿਰ ਤੁਸੀਂ ਕਹਿੰਨੇ ਬਾਬਾ ਨਾਲ ਸਿੰਘ ਦੇ ਘਰ ਦੀ ਪਤਨਾਮੀ ਹੁੰਦੀ ਆ ਤੇ ਮੈਂ ਇਹ ਗੱਲ ਆਖੀ ਰਿਕਾਰਡਿੰਗ ਦੇ ਵਿੱਚ ਮੈਂ ਨਹੀਂ ਕਰ ਰਿਹਾ ਤੁਸੀਂ ਕਰ ਰਹੇ ਆ ਤੇ ਬਾਬਾ ਜੋਨੀ ਤੁਸੀਂ ਆਪਦੇ ਮੂੰਹੋਂ ਇਹ ਗੱਲਬਾਤ ਆਖੀ ਆ ਇਹਨਾਂ ਨੇ ਤਾਂ ਜਿਹੜੀਆਂ ਕਰਤੂਤਾਂ ਕੀਤੀਆਂ ਕੀਤੀਆਂ ਮੈਂ ਤੁਹਾਡੇ ਨਾਲ ਸਹਿਮਤ ਆ ਬਾਬਾ ਜੋਨੀ ਸੰਗਤ ਨੂੰ ਦੱਸੋ ਫਿਰ ਉਹ ਕਿਹੜੀਆਂ ਕਰਤੂਤਾਂ ਜੇ ਕੋਈ ਕਰਤੂਤ ਨਹੀਂ ਤੇ ਫਿਰ ਸੰਗਤ ਨੂੰ ਦੱਸੋ ਤੁਸੀਂ ਸਾਡੇ ਨਾਲ ਕਿਹੜੀ ਗੱਲ ਨਾਲ ਸਹਿਮਤ ਆ ਸਾਡੀਆਂ ਤਾਂ ਗੱਲਾਂ ਇਹੀ ਐ ਜਿਹੜੀਆਂ ਅਸੀਂ ਕੱਲ੍ਹ ਦੀਆਂ ਕਰੀ ਜਾਂਦੇ ਪਰਸ ਦੀਆਂ ਰੇਪ ਹੋਇਆ ਜੀ ਕਤਲ ਹੋਇਆ ਜੀ ਡਰੱਗ ਮਾਫੀਆ ਦੇ ਨਾਲ ਲਿੰਕ ਰਹੇ ਆ ਜੀ ਬਾਬਿਆਂ ਦੇ ਆਰਐਸਐਸ ਦੇ ਬੰਦੇ ਐ ਜੀ ਇਹ ਪ੍ਰੂਫ ਦਿੱਤੇ ਹੋਏ ਆ ਹੁਣ ਨਾਨਕ ਸਰਗੇ ਸਾਡੇ ਨਾਲ ਗੱਲਬਾਤ ਕਰਨ ਤੋਂ ਪਹਿਲਾਂ ਆਪਸ ਦੇ ਵਿੱਚ ਹੀ ਨਿਬੇੜੋ ਤੁਸੀਂ ਜਿੱਥੇ ਤੁਸੀਂ ਬੈਠੇ ਆ ਸੰਗਤ ਦੇ ਪੈਸੇ ਨਾਲ ਬਣੇ ਹੋਏ ਸਥਾਨ ਨੇ ਸੋਡੇ ਖਜ਼ਾਨਿਆਂ 'ਚ ਪਿਆ ਹੋਇਆ ਸੋਡੇ ਬੈਂਕ ਖਾਤਿਆਂ 'ਚ ਪਏ ਹੋਏ ਲੋਕਾਂ ਦਾ ਪੈਸਾ ਤੇ ਮੈਂ ਲਿਖ ਕੇ ਵੀ ਪਾਇਆ ਸੀ ਮੇਰੇ ਵੱਲੋਂ ਨਾਨਕਸਰਿਆਂ ਦੇ ਨਾਲ ਰਾਜੀ ਨਮਾ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ 1984 ਦੇ ਵਿੱਚ ਜਿੰਨੇ ਸਿੱਖ ਪਰਿਵਾਰ ਸ਼ਹੀਦ ਹੋਏ ਨੇ ਸਿੰਘ ਸ਼ਹੀਦ ਹੋਏ ਨੇ ਉਹਨਾਂ ਦੇ ਪਰਿਵਾਰਾਂ ਨੂੰ ਕੱਲੇ-ਕੱਲੇ ਪਰਿਵਾਰ ਨੂੰ 5-5 ਲੱਖ ਰੁਪਇਆ ਸੇਵਾ ਦੋ 1984 ਵਿੱਚ ਜਿੰਨੇ ਵੀ ਧਰਮੀ ਫੌਜੀ ਸ਼ਹੀਦ ਹੋਏ ਨੇ ਜਾਂ ਆਪਣੀਆਂ ਡਿਊਟੀਆਂ ਛੱਡ ਕੇ ਆਏ ਨੇ ਉਸ ਧਰਮੀ ਫੌਜੀਆਂ ਦੇ ਪਰਿਵਾਰਾਂ ਨੂੰ ਨਕਦ 5-5 ਲੱਖ ਰੁਪਇਆ ਇੱਕ-ਇੱਕ ਪਰਿਵਾਰ ਨੂੰ ਸ੍ਰੀ ਕਾਲ ਤਖਤ ਸਾਹਿਬ ਜਾ ਕੇ ਦੋ ਆਏ ਨਿਭੜੂ ਇਹ ਆਏ ਉਹਵੇਂ ਨਹੀਂ ਨਿਭੜਨੀ ਇਹ ਭੋਰਿਆ ਜਿ ਬੈ ਬੈ ਕੇ ਨਹੀਂ ਨਿਭੜਦੀਆਂ ਇਹ ਨਿਕਲਣਾ ਪੈਣਾ ਕਿੰਨਾ ਕੁ ਟਾਈਮ ਬੰਕਰ ਬੰਕਰ ਜੇ ਲਵਾਈ ਬੈਠੇ ਰਹੋਗੇ ਤੁਸੀਂ ਅੰਦਰ ਬਾਬੇ ਲੱਖੇ ਨੇ ਇਹ ਗੱਲ ਆਖੀ ਸੀ ਨਾ ਬਾਬਾ ਜੀ ਉਹਨੇ ਤੁਹਾਨੂੰ ਮੈਨੂੰ ਕਹੀ ਸੀ ਵੀ ਬਾਬਾ ਲੱਖਾ ਕਹਿੰਦਾ ਵੀ ਕੋਈ ਨਾ ਫਿਰ ਮੈਰੋ ਵਾਲੇ ਨੂੰ ਕਹੇ ਭਜ ਦੇਣ ਵਾਣ ਇੱਕੋ ਜੇ ਹੁੰਦੇ ਆ ਤੇ ਲੱਖਿਆ ਵਾਣ ਇੱਕੋ ਜੇ ਹੋ ਸਕਦੇ ਆ ਪਰ ਗਧੇ ਘੋੜੇ 'ਚ ਫਰਕ ਹੁੰਦਾ ਭੱਜਣ ਵਾਲੇ 'ਚ ਫਰਕ ਹੁੰਦਾ ਠੀਕ ਆ ਇਸ ਕਰਕੇ ਚੱਲ ਫਿਰ ਵਾਣ ਇੱਕੋ ਜੇ ਹੀ ਆ ਚਲੋ ਭੱਜ ਗਏ ਫਿਰ ਆਪਾਂ ਠੀਕ ਆ ਆਜੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ